ਜੇ ਤਾਂ ਨਹੀਂ ਸੱਦਦੇ ਤਾਂ ਕਹਿੰਦੇ ਸੱਦਦੇ ਨਹੀਂ, ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ।
ਆ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ।
ਇਹਨਾਂ ਦੇ ਇਨ- ਇਨ- ਇਹਨਾਂ ਮੁਤਾਬਕ ਥੋੜੀ ਚੱਲੂਗਾ ਜੀ। ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦਿਆ, ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ, ਠੀਕ ਹੈ ਨਾ? ਤੋ ਜ- ਨਾਲੇ ਤਾਂ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ, ਜੇ ਸੱਦ ਲਈਏ ਤਾਂ ਕਹਿੰਦੇ ਜੀ ਇਹ ਤਾਂ ਇਹ ਤਾਂ ਆਹ ਕਰਨ ਨੂੰ ਸੱਦਿਆ। ਤੁਸੀਂ ਆ ਜਾਓਗੇ ਉੱਥੇ, ਆ ਕੇ ਗੱਲ ਕਰ ਲਓ ਉੱਥੇ, ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ, ਠੀਕ ਹੈ ਨਾ? ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ, ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਂਦੇ ਆ ਇਹ ਦੇਖ ਲਿਓ, ਕਿਹੜੀ ਮਿੱਟੀ ਲਾਹੁੰਦੇ ਆ ਇਹ ਦੇਖ ਲਿਓ। ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ, ਆਪ ਆਪ ਬੋਲ ਕੇ ਤਾਂ ਉੱਥੋਂ ਬਾਈਕਾਟ ਕਰ ਜਾਂਦੇ ਨੇ ਜੀ, ਠੀਕ ਹੈ ਨਾ? ਤੇ ਮਤਲਬ ਆਪਦਾ ਕੰਮ ਕੀਤਾ ਅ, ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬ- ਬੋਲੀ ਜਾਓ ਜੀ ਕੀ ਕਰੋ ਕੀ ਕਰੋ। ਉਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ। ਹੜ੍ਹਾਂ ਤੇ ਮਾਮਲੇ ਤੇ ਬੁਲਾਈ ਹੈ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ, ਫਿਰ ਉਹੀ ਚਲੇ ਗਏ ਉੱਥੇ ਜੌਂਗੇ ਜੂੰਗੇ ਜੇ ਲੈ ਕੇ ਫੋਟੋ ਖਿਚਾਉਣੀ ਗਏ ਸੀਗੇ, ਠੀਕ ਹੈ? ਉੱਥੇ ਫਿਰਦੇ ਨੇ, ਮਤਲਬ ਇੱਧਰ ਨੂੰ ਲੰਘ ਗਏ, ਉੱਧਰ ਨੂੰ ਲੰਘ ਗਏ। ਹੁਣ ਸੈਸ਼ਨ ਹੈ, ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ, ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ ਈਜ਼ੀਲੀ ਮਿਲ ਸਕੇ, ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕ- ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ, ਕੋਈ ਕੋਈ ਕਾਨੂੰਨੀ ਜਾਂ ਕੋਈ ਕੋਈ ਮ, ਕਿਸੇ ਕੋਰਟ ਦੇ ਵਿੱਚ ਕੋਈ ਪੀ I L ਜਾਂ ਕੋਈ ਹੋਰ ਨਾ ਹੋ ਸਕੇ, ਕਾਨੂੰਨ ਬਣਾ ਕੇ ਕਰਨਾ। ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਉਹ ਤਾਂ ਇਹੀ ਹੈ ਬਸ ਵੀ ਆਹ ਜੇ ਕੋਈ ਕਰ ਦੋ ਕਹਿੰਦੇ ਅਹ, ਕਿਉਂ ਕੀਤਾ, ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ। ਹੈ ਜੀ? ਹਾਂਜੀ, ਸਾਨੂੰ ਉਹਨਾਂ ਨੇ ਦੱਸਿਆ ਕਿ ਇਸ- ਅਹ, ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਦੇ ਹਾਂ ਤੇ ਜਦੋਂ ਟਾਈਮ ਮਿਲ ਗਿਆ ਅਸੀਂ ਜਾ ਕੇ ਆਵਾਂਗੇ।
ਪੀਐਮ ਨੇ ਇੱਕ ਸਵਦੇਸ਼ੀ ਦਾ ਨਾਰਾ ਦਿੱਤਾ ਹੈ, ਕਹਿੰਦੇ ਸਵਦੇਸ਼ੀ ਸਮਾਨ ਦਾ।
ਇਹ ਕਿਹੜਾ ਪਹਿਲੀ ਵਾਰ ਦਿੱਤਾ ਜੀ? ਆਪ ਦਾ ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ। ਇਹਦਾ ਇਹਦਾ ਆਤਮ ਨਿਰਭਰ ਬਣਨਾ ਹੋਊਗਾ। ਗਿਆਰਾਂ ਸਾਲ ਹੋ ਗਏ ਆ ਗੱਲ ਸੁਣਦੇ ਨੂੰ, ਆਤਮ ਨਿਰਭਰ ਬਣਨਾ ਹੋਊਗਾ। ਕਬ ਕਬ ਕਦੋਂ ਕਦੋਂ, ਕਿਹੜੇ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਂਗੇ ਤੁਸੀਂ? ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲਵਾਇਆ ਕਰੂੰਗਾ, ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਲਵਾਇਆ ਕਰੂੰ ਮੈਂ ਤੁਹਾਨੂੰ। ਸੋ ਬਣਾਓ ਨਾ ਆਤਮ ਨਿਰਭਰ, ਕੁਝ ਦਿਓ ਤਾਂ ਸਹੀ। ਕੋਈ ਕੋਈ ਕਿਸੇ ਪ੍ਰੋਡਕਸ਼ਨ ਦੀ ਕੋ- ਉਸ ਤੇ ਕੋਈ ਕੀਤਾ ਕੰਮ? ਨਹੀਂ ਕੀਤਾ। ਕੋਈ ਕਿਸੇ ਕੰਟਰੀ ਚੋਂ ਕੋਈ ਅਹ, ਉਹ ਨਹੀਂ ਆ ਰਿਹਾ ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ। ਆ ਹੁਣ ਉਹਨਾਂ ਨੇ ਐਚ ਵਨ ਬੀ ਜਿਹੜਾ ਉਹਦਾ ਉਹਦਾ ਇੱਕ ਲੱਖ ਡਾਲਰ ਕਰਤਾ ਜੀ। ਦੱਸੋ ਜੀ ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਸ ਨੂੰ? ਤੇ ਉਹੀ ਪੁਰਾਣੇ ਪੁਰਾਣੇ ਉਹਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ ਐਚ ਵਨ ਬੀ ਵੀਜ਼ਾ ਜਿਹੜਾ ਉਹ ਹੁਣ ਅਮਰੀਕਾ 'ਚ ਹੀ ਤੁਹਾਨੂੰ ਅਪਡੇਟ ਹੋ ਜਾਇਆ ਕਰੂਗਾ, ਨਿਊ ਤੇ ਰੀਨਿਊ ਹੋ ਜਾਇਆ ਕਰੂਗਾ, ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ। ਤੇ ਉਸ ਉਸੇ ਐਚ ਐਚ ਵਨ ਬੀ ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ ਇੱਕ ਲੱਖ ਡਾਲਰ ਕਰਤਾ ਜੀ, ਅਠਾਸੀ ਅਠਾਸੀ ਲੱਖ ਰੁਪਏ ਹੋ ਗਿਆ ਜੀ। ਅਠਾਸੀ ਲੱਖ ਕੌਣ ਦੇ ਦੂ ਕੰਪਨੀ ਜੀ? ਦੋ ਤਿੰਨ ਹਜ਼ਾਰ ਡਾਲਰ ਹੁੰਦਾ ਸੀਗਾ ਪਹਿਲਾਂ। ਉਹਦੇ ਨਾਲ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ ਗੂਗਲ 'ਚ ਵੀ, ਬੋਇੰਗ 'ਚ ਵੀ, ਐਮਾਜ਼ਨ 'ਚ, ਸਾਰਾ ਹਰ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ। ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ।
ਸਰ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਇੱਕ ਨਿਸ਼ਾਨਾ ਲਾਇਆ ਸੀ ਤੇ ਪੁਰਾਣੀ ਪਰਮੀਤ ਕੌਰ ਕਹਿੰਦੇ ਨੇ ਕਿ ਗੈਰ ਜ਼ਿੰਮੇਵਾਰਾਨਾ ਬਿਆਨ ਆ, ਸਾਡੇ ਪਰਿਵਾਰ ਤੇ ਗੁਰੂਆਂ ਦੀ ਰਹਿਮਤ ਹੈ, ਅਹ ਬੇਵਜ੍ਹਾ ਸੀਐਮ ਸਾਹਿਬ ਇਦਾਂ ਦੀਆਂ ਗੱਲਾਂ ਕਰਦੇ ਨੇ।
ਮੈਂ ਉਹਦੇ ਪਰਿਵਾਰ ਤੇ ਥੋੜੀ ਕਿਹਾ, ਉਹਨਾਂ ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਲਾ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣ ਮੈਡਮ, ਮੈਂ ਕੋਈ ਦੱਸ ਦੇਣ ਉਹ, ਮੈਂ ਮੈਂ ਤੁਹਾਨੂੰ ਮੈਂ ਉਹਨੂੰ ਦਿਖਾ ਦੂੰਗਾ। ਮੈਂ ਕੋਈ ਐਂ ਊਈਂ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ ਵਨ, ਐਲਿਜ਼ਬੈਥ ਟੂ, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ। ਇਹ ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਦੇ ਇਹਨਾਂ ਨੇ ਆਪਦੀ ਜੇਲ੍ਹ 'ਚ ਦਿੱਤੀ ਸੀ ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ ਅਠਾਰਾਂ ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ, ਨਾ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ। ਆਪ ਹੀ ਜੱਜ, ਆਪ ਹੀ ਮੁਜਰਮ, ਆਪ ਹੀ ਵਕੀਲ।
ਪੰਜਾਬ ਤੋਂ ਟੈਕਸ।